ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਜੂਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਇਸ ਘਰ ਦੇ ਵਿੱਚ ਆਪਾਂ ਤੁਹਾਨੂੰ ਪਹਿਲੀ ਵਾਰੀ ਵੀਡੀਓ ਦਿਖਾਉਣੀ ਹੈ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 3 ਸੂਈਆਂ ਤੇ ਇੱਕੋ ਹੀ ਗੱਭਣ ਆ ਜਿਹੜੀ। ਆਹ ਤੁਹਾਨੂੰ ਤਿੰਨੇ ਪਹਿਲਣਾਂ ਤੁਹਾਨੂੰ ਦਿਖਾਉਣੀਆਂ, ਆਹ ਵਾਲੀਆਂ ਦੰਦਾਂ 'ਚ ਆ ਜਿਹੜੀਆਂ ਸਾਰੀਆਂ ਵੈੜਾਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇੱਕ ਆ ਵੀ ਕਾਫੀ ਖੂਬਸੂਰਤ ਵੈੜ, ਇੱਕ ਤੁਹਾਨੂੰ ਚੰਗੇ ਰਿਕਾਰਡ ਵਾਲੀ ਐਂਡ ਤੇ ਤੁਹਾਨੂੰ ਦਿਖਾਉਣੀ ਹੈ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ, ਸੋਹਣੀਆਂ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਕਿ ਮੌਸਮ ਠੰਡਾ ਹੋਣ ਕਰਕੇ ਜਿਹੜੀਆਂ ਨਵਾਈਆਂ ਨਵੂਈਆਂ ਨਹੀਂ ਗਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ ਵੀਰ ਜੀ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵਧੀਆ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਗੁਰਜਿੰਦਰ ਜੀ।
ਹਾਂਜੀ।
ਤੇ ਪਿੰਡ ਬੱਜੂਮਾਨ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਠੀਕ ਹੈ। ਤੇ
ਤੇ ਨੇੜੇ ਆਪਾਂ ਨੂੰ ਅੱਡਾ ਪੈਂਦਾ ਜੈਂਤੀਪੁਰ।
ਬਿਲਕੁਲ ਲਾਗੇ ਹੀ ਹੈ ਹਨਾ? ਇਹ ਤਾਂ ਮੇਨ ਰੋਡ ਤੋਂ ਮਤਲਬ ਕਿ ਆਪਣਾ 1.5 ਕਿਲੋਮੀਟਰ ਹੀ ਹੈ।
ਉਹ 1 ਕਿਲੋਮੀਟਰ ਹੀ ਹਾਂਜੀ। 1 ਕਿਲੋਮੀਟਰ ਹਾਂਜੀ। ਇਹ ਜਿਹੜਾ ਅੰਮ੍ਰਿਤਸਰ ਤੋਂ ਬਟਾਲਾ ਪਠਾਨਕੋਟ ਹਾਈਵੇ ਉਹਦੇ ਉੱਪਰ ਹੀ ਹਾਂਜੀ ਅੱਡਾ ਜੈਂਤੀਪੁਰ।
ਹਾਂ, ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਆ ਕਰੀ ਆਪਣਾ।
95928 15675।
ਹਾਂਜੀ, ਠੀਕ ਹੈ।
ਹਾਂਜੀ
ਤੇ ਤਿੰਨ ਸੂਈਆਂ ਤੇ ਇੱਕ ਗੱਭਣ ਨਾ?
ਹਾਂਜੀ, ਤਾਜੇ ਤਿੰਨਾਂ ਦੇ ਬੱਚੇ ਨਾੜੂ ਤੇ ਜੀ।
ਠੀਕ, ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਸੂਈਆਂ ਤੋਂ ਹੀ ਕਰ ਲਈਏ।
ਹਾਂਜੀ
ਥਣ ਤੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ।
ਹਾਂਜੀ, ਡਰਦੀ ਹਜੇ ਉਹ।
ਤੇ ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਵੀਰ ਜੀ ਤੀਜਾ ਸੂਆ ਜੇ, ਐਵੇਂ ਝੂਠ ਬੋਲੀਏ ਕਿ ਦੂਜਾ ਸੂਆ, ਤੀਜੇ ਸੂਏ ਸੂਈ ਜੇ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ 6-7 ਦਿਨ ਹੋ ਗਏ, ਵੱਛੀ ਦੇ ਮਗਰ ਜੇ ਤੇ ਨਾੜੂ ਨਾਲ ਹੋਊ ਬੱਚੇ ਦਾ।
ਅੱਛਾ, ਅਜੇ ਮਤਲਬ ਹਫਤੇ ਦੇ ਲੱਗ ਚੱਕ।
ਹਾਂਜੀ, ਹਾਂਜੀ, ਹਫ਼ਤਾ ਕੁ ਤੁਸੀਂ ਮੰਨ ਕੇ ਚੱਲੋ। ਹਾਂਜੀ,
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਸ ਟਾਈਮ ਵੀਰ ਜੀ ਕੋ 12 ਕਿਲੋ ਮੰਨ ਕੇ ਚੱਲੋ, ਉੱਪਰ ਹੀ ਹੋਊਗਾ, ਤੁਸੀਂ 12 ਕਿਲੋ ਮੰਨ ਕੇ ਚੱਲੋ।
ਜਿਹੜਾ ਪੱਕਾ ਦੁੱਧ ਘਰੋਂ ਦੁੱਧ ਚਵਾ ਕੇ ਦੋਗੇ?
ਪੱਕਾ ਦੁੱਧ ਜਿਹੜਾ ਚਵਾ ਕੇ ਦੇਵਾਂਗੇ, ਜਿਹੜਾ 12 ਕਿਲੋ ਦੁੱਧ ਹੋਊ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹ ਤੇ ਵੀਰ ਜੀ ਹੁਣ ਸੇਵਾ ਤੇ ਜੇ ਕਿਸੇ ਦੀ ਤੇ ਐਵੇਂ ਝੂਠ ਮਾਰਦੀ ਨੇ 17 18 ਚਵਾ ਦੇਣਾ, 2-3 ਕਿਲੋ ਤੇ ਵਧਾਊਗੀ।
ਅੱਛਾ, ਠੀਕ ਆ, ਮਤਲਬ 14-15 ਤੱਕ ਜਾ ਸਕਦੀ ਹੈ।
ਹਾਂ, ਜਦੋਂ ਡੰਗਰ ਨੂੰ ਉਹ ਚਾ ਸਕਦੀ, ਇੰਨਾ ਕੁ ਚਵਾਈ ਜਾਊਗੀ। ਹਾਂਜੀ,
ਲਿਆਓ ਫਿਰ ਤੋਰ ਦਈਏ ਇੱਕ ਵਾਰੀ। ਮੌਕੇ ਤੇ ਜਿਹੜਾ ਵਾ 12 ਲੀਟਰ ਜਿਹੜਾ ਕਹਿੰਦੇ ਕਿ ਚਵਾ ਦਾਂਗੇ, ਹਫਤੇ ਦੀ ਸੂਈ ਆ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਲੇ ਕਿੰਨਾ ਕੁ ਕਰ ਸਕਦੀ ਹੈ। ਬੱਚੇ ਤੁਹਾਨੂੰ ਸਾਰੇ ਦਿਖਾ ਦਿਆਂਗੇ ਹੁਣ। ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ, ਉਸ ਹਿਸਾਬ ਨਾਲ ਕੋਈ ਵੀਰ ਹਵਾਨਿਆਂ ਦੇ ਅੰਦਾਜ਼ੇ ਲਾਵੇ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਜਿਹੜੇ ਹਵਾਨੇ ਇਹਨਾਂ ਤਿਆਰ ਕਰ ਲੈਣੇ ਆ। ਉਸ ਤਰ੍ਹਾਂ ਜਿਹੜੀ ਖੁੱਲੇ ਹਵਾਨੇ ਦੀ ਮਾਲਕ ਹੈ ਜਿਹੜੀ ਹੈ।
ਉੱਦਾਂ ਵੀਰ ਜੀ ਡਰਦੀ ਤੁਹਾਡੇ ਕੋਲ, ਉੱਦਾਂ ਕੋਈ ਰੱਸੀ ਨਹੀਂ, ਨਿਆਣਾ ਨਹੀਂ, ਐਦਾਂ ਹੀ ਬਸ, ਐਦਾਂ ਹੀ।
ਠੀਕ ਹੈ। ਅੱਛਾ, ਠੀਕ ਆ।
ਹਾਂਜੀ, ਐਦਾਂ।
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਹਾਂਜੀ, ਕੋਈ ਡੰਗਰ ਨੂੰ ਰੱਸੀ ਨਿਆਣਾ ਨਹੀਂ ਕੋਈ।
ਠੀਕ ਆ।
ਤੇ ਬਾਕੀ ਸਾਰੇ ਡੰਗਰ ਸੂਇਆਂ 'ਚ ਆਏ ਤੇ ਇਸ ਕਰਕੇ ਨਵਾਏ ਨੁਵਾਏ ਨਹੀਂ ਜੇ ਇੱਦਾਂ ਹੀ ਤਾਜ਼ੇ ਸੂਈਆਂ ਕਰਕੇ।
ਅੱਛਾ, ਤਾਜ਼ੀਆਂ ਸੂਈਆਂ ਕਰਕੇ।
ਹਾਂਜੀ,
ਤੇ ਕੀ ਰੱਖੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ 35 ਕਰਾ ਲਓ, 37 ਕਰਾ ਲਓ, 33,000 ਤੋਂ ਮਾਨਤਾਨ ਕਰ ਦਾਂਗੇ।
ਅੱਛਾ, 33 ਚ ਮਾਨਤਾਨ ਕਰ ਦੋਗੇ।
ਹਾਂਜੀ, 33। ਹਾਂਜੀ, 33 ਤੋਂ ਮਾਨਤਾਨ।
ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮੌਕੇ ਤੇ ਮਾਨਤਾਨ ਜਿਹੜਾ ਕਰ ਦੋਗੇ।
ਹਾਂਜੀ, ਕਰ ਦਾਂਗੇ ਮਾਨਤਾਨ, ਜ਼ਰੂਰ ਕਰਾਂਗੇ।
ਬਾਕੀ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਇੱਕ ਵਾਰੀ ਫੋਨ ਜ਼ਰੂਰ ਲਾਵੇ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਹੁਣ ਵੀਰ ਜੀ ਤਿੰਨੇ ਪਹਿਲਣਾ ਹੀ ਆ ਗਈਆਂ ਜੀ?
ਇਹ ਹਾਂਜੀ ਤਿੰਨੇ ਪਹਿਲਾਂ ਦੰਦਾਂ ਦੀ ਜੇ ਵੱਸੀਆਂ ਜੀ।
ਹੁਣ ਤਿੰਨੇ ਪਹਿਲਣਾ। ਆਹ ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਹੈ ਜਿਹੜਾ ਇਹਦਾ।
ਉਹਦਾ ਡਰਦੀਆਂ ਜੇ ਤੁਹਾਡੇ ਕੋਲ, ਬਾਕੀ ਉਹ ਨਹੀਂ, ਜਿੱਦਾਂ ਮਰਜ਼ੀ ਆ, ਥੱਲੇ ਕੋਈ ਰੱਸੀ ਨਿਆਣਾ ਨਹੀਂ।
ਅੱਛਾ
ਹਾਂਜੀ, ਠੰਡੀਆਂ ਧੀਰੀਆਂ ਜੀ।
ਅੱਛਾ, ਉਸ ਤਰ੍ਹਾਂ ਠੰਡੀਆਂ ਧੀਰੀਆਂ ਵਾ। ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਦੇ ਵਿੱਚ ਚੌਥਾ ਦਿਨ ਜੇ।
ਅੱਛਾ
ਹਾਂਜੀ, ਇਹਦੇ ਕੋਲ ਬੌਲਾ ਹੋਊਗਾ 8-9, 8-9 ਕਿਲੋ ਬੌਲਾ ਹੋਊਗਾ।
ਅੱਛਾ, ਇਹ ਕਿੰਨਾ ਕੁ ਚਵਾ ਜੂਗੀ?
ਹਾਂਜੀ, ਇਹ ਵੀਰ ਜੀ ਹੁਣ ਕੀ ਕਹਿ ਸਕਦੇ ਜੇ, ਨਹੀਂ ਇੱਕ ਤੇ ਪਹਿਲੇ ਡੰਗਰ ਦੀ ਇਹ ਗੱਲ ਜੇ ਕਿ ਪਹਿਲਾਂ ਡੰਗਰ ਦੇ ਦੁੱਧ ਦਾ ਪਤਾ ਲੱਗਦਾ 20 ਤੋਂ 25 ਦਿਨ ਆ ਜਾ ਕੇ ਪਤਾ ਲੱਗਦਾ ਪਹਿਲਾਂ ਡੰਗਰ ਦੇ ਦੁੱਧ ਦਾ।
ਹਾਂਜੀ। ਅੱਛਾ। ਹਾਂਜੀ ਹਾਂਜੀ,
ਤੇ ਫਿਰ ਵੀ ਚਲੋ 13-14 ਕਿਲੋ ਦੀ ਚਵਾਊਗੀ, ਜ਼ਿਆਦਾ ਨਸਲ ਬਰੀਡ ਪਰ ਵਾਲੀ ਜਾਂ ਹਾਂ, ਜ਼ਿਆਦਾ ਨਸਲ ਹੈ ਜਿੱਦਾਂ ਬਰੀਡ ਹੈ ਇੰਨਾ ਕੁ।
ਠੀਕ। ਬਾਕੀ ਚਲੋ ਆਹੋ ਜਿਹੜੇ ਹਿਸਾਬ ਨਾਲ ਬੋਡੀ ਸਟਰਕਚਰ ਹੈ, ਇੰਨਾ ਕਿਤੇ ਚਵਾਉਣਾ ਹੀ ਚਾਹੀਦਾ ਇਹਨੂੰ। ਤੋਰੋ ਹਾਂ ਇੱਕ ਵਾਰੀ ਨਾ, ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਲੇ।
ਹਾਂਜੀ,
ਚੰਗੇ ਕੱਦ ਕਾਠ ਵਾਲੀ ਆ ਪਹਿਲਣ ਦੇ ਹਿਸਾਬ ਨਾਲ ਜੇ ਲਾਈਏ ਤੇ। ਬਾਕੀ ਨਵੀਆਂ ਵੈੜਾਂ ਹੁਣ ਤੁਹਾਨੂੰ ਤਿੰਨੇ ਦਿਖਾਉਣੀਆਂ। ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਸਾ ਜੀ, ਪਹਿਲੇ ਨੰਬਰ ਵਾਲੀ ਮਗਰ ਵੱਸੀ।
ਅੱਛਾ, ਇਹਦੇ ਉਸ ਤਰ੍ਹਾਂ ਕੱਦ ਕਾਠ ਪੱਖੋਂ, ਰੰਗ ਰੂਪ ਪੱਖੋਂ ਸੋਹਣੀ ਹੈ।
ਸ਼ਕੀਨ ਇਸ ਗੱਲ ਨਹੀਂ ਪੂਰੀ ਜੀ।
ਬਾਕੀ ਕਈਆਂ ਵੀਰਾਂ ਨੂੰ ਹੁੰਦਾ ਕਿ ਦੁੱਧ ਭਾਵੇਂ ਕਿਲੋ 2 ਕਿਲੋ ਘੱਟ ਹੋਵੇ, ਪਰ ਕਿੱਲੇ ਤੇ ਬੱਝਾ ਜਿਹੜਾ ਪਸ਼ੂ ਸੋਹਣਾ ਲੱਗੇ, ਤੇ ਉਹਨਾਂ ਚੀਜ਼ਾਂ 'ਚ ਆਉਂਦੀਆਂ ਜਿਹੜੀਆਂ।
ਹਾਂ, ਸੋਹਣੇ ਲੱਗੇ। ਹਾਂਜੀ
ਤੇ ਕੀ ਮੁੱਲ ਵੀਰ ਜੀ ਰੱਖਦੀ ਇਹਦਾ ਫਿਰ ਆਪਾਂ?
ਹਾਂਜੀ, ਇਹਦਾ ਮੁੱਲ ਵੀਰ ਜੀ ਭਾਈ 40,000 ਕਰਾ ਲਓ, ਇਹ ਵੀਰ ਜੀ 38,000 ਚੋਂ ਮਾਨਤਾਨ ਕਰ ਦਾਂਗੇ।
ਹਾਂਜੀ। ਅੱਛਾ, 38 ਚ ਮਾਨਤਾਨ ਕਰ ਦੋਗੇ, ਠੀਕ ਹੈ ਜੀ।
ਇਹ 37 ਦੀ ਵੀਰ ਜੀ ਹੋ ਜਾਊਗੀ, 37 ਚੋਂ ਹਾਂਜੀ ਕਰ ਦਾਂਗੇ ਥੋੜਾ ਬਹੁਤਾ ਮਾਨ, 37 ਚੋਂ ਕਰ ਦਾਂਗੇ।
ਅੱਛਾ 36, ਅੱਛਾ 36 ਚ ਮਾਨਤਾਨ ਕਰ ਦੋਗੇ। ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਬੱਚੇ ਤੁਹਾਨੂੰ ਹੁਣੇ ਸਾਰੀਆਂ ਦੇ ਦਿਖਾ ਦਿੰਦੇ ਆ।
ਹਾਂਜੀ,
ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੇ ਇੱਕ ਵਾਰੀ। ਇਹਨਾਂ ਵਿੱਚ ਕਿੰਨੇ ਦਿਨ ਹੋਏ ਜੀ ਸੂਈ ਨੂੰ?
ਇਹਨੂੰ ਵੀਰ ਜੀ ਇੰਨੇ ਕਿ 6-7 ਦਿਨ ਹੋ ਗਏ ਜੀ ਇਹਨੂੰ।
ਅੱਛਾ, ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਹਾਂਜੀ, ਇਹਦੇ ਵਿੱਚ ਜੀ 12 13 12 ਕਿਲੋ ਮੰਨ ਕੇ ਕੋਈ ਚੱਲੇ।
ਅੱਛਾ, ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਇਹਦੇ ਮਗਰ ਹੀ ਵੱਸੀ ਜੀ। ਇਹ ਵੀ ਵੀਰ ਜੀ ਕੋਈ 2-3 ਕਿਲੋ ਤੇ ਵਧਾਊਗੀ।
ਅੱਛਾ, 14-15 ਤੱਕ ਜਿਹੜਾ ਕਰ ਸਕਦੇ।
ਹਾਂਜੀ, 2-3 ਕਿਲੋ ਤੇ ਵਧਾਉਣਾ ਇਹ ਵੀ ਇੰਨਾ ਕੁ ਤੇ ਚਵਾਈ ਜਾਊਗੀ। ਬਾਕੀ ਦੰਦਾਂ 'ਚ ਜੀ ਵੱਸੀ।
ਲੈ ਤੋਰ ਦਈਏ। ਠੀਕ ਹੈ, ਕਿੰਨੇ ਦੰਦ ਜੇ?
ਹਾਂਜੀ, ਇਹ ਵੀਰ ਜੀ ਚਾਰ ਦੰਦ, ਐਵੇਂ ਕੋਈ ਝੂਠ ਨਾ ਕੋਈ ਬਾਕੀ ਸਮਝੀ ਜਾਵੇ।
ਅੱਛਾ, ਚਲੋ ਦਿਖਾ ਦਿਓ।
ਆਹ ਵਿਖਾ ਲਓ, ਮੂੰਹ ਨਹੀਂ ਫੜਾਉਂਦੀਆਂ ਆ, ਚਾਰ ਦੰਦ ਵੱਸੀ।
ਆਹ ਦੇਖ ਸਕਦੇ ਜੀ,
ਹਾਂ, ਐਵੇਂ ਕੋਈ ਆਖੇ ਕਿ ਝੂਠ ਮਾਰੀ ਜਾਂਦੇ ਹੋਣੇ, ਚਾਰ ਦੰਦ ਵੱਸੀ ਜੇ।
ਚਾਰ ਦੰਦ ਆ ਜਿਹੜੀ ਪਿਓਰ। ਜੇ ਸਾਈਡ ਵਾਲੇ ਦੰਦ ਇਹਨੇ ਤੋੜਨੇ ਆ। 14-15 ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਕਿ ਚਵਾਈ ਜਾ।
ਬਾਕੀ ਐ ਵੀਰ ਜੀ ਕੋਈ ਰੱਸੀ ਨਿਆਣਾ ਨਹੀਂ, ਏਦਾਂ ਹੀ ਬਸ।
ਅੱਛਾ, ਇਹ ਵੀ ਠੰਡੀ ਸੀਲ ਆ,
ਹਾਂ, ਸੀਲ ਠੰਡੀ ਏਦਾਂ ਹੀ।
ਕਾਲੇ ਰੰਗ ਦੀ ਵੈੜ ਆ, ਸੋਹਣੀ ਲੱਗਦੀ ਆ।
ਘਰ ਵਾਲਿਆਂ ਦੀ ਥੋੜੀ ਜਿਹੀ ਜ਼ਿਆਦਾ ਡਿਮਾਂਡ ਹੁੰਦੀ ਜੇ ਇਸ ਰੰਗ ਦੀ, ਕਿਉਂਕਿ ਹਾਂਜੀ ਦੁੱਧ ਦੱਧ ਵੀ ਚੰਗਾ ਹੁੰਦਾ ਜੀ।
ਕੱਦ ਕਾਠ ਵਾਲੀ ਆ ਜਿਹੜੀ।
ਤੇ ਇਹਦਾ ਵੀ ਵੀਰ ਜੀ ਫਿਰ ਜਾਇਜ਼ ਜਿਹਾ ਕਰ ਦਿਓ ਮੁੱਲ, ਜਿਹੜੀ ਜਾਵੇ ਪਹਿਲੇ ਫੋਨ ਤੇ ਹੀ।
ਤੁਸੀਂ ਕਰ ਦਿਓ।
ਤੁਸੀਂ ਕਰਨਾ ਜੇ। ਕਿੰਨੇ ਦੀ ਦੇ ਦਈਏ?
ਵੀਰ ਜੀ ਮੁੱਲ ਕਰਨ ਨੂੰ ਭਾਵੇਂ 45,000 ਕਰ ਲਈਏ ਤੇ 40,000 ਚੋਂ ਮਾਨਦਾਨ ਕਰ 40 ਚੋਂ ਮਾਨਦਾਨ ਕਰ ਦਾਂਗੇ।
ਅੱਛਾ, 40 ਚ ਮਾਨ ਕਰ ਦਿਓ। ਤੇ ਕਿੰਨੇ ਦੀ, ਕਿੰਨਾ ਕਰ ਦੋਗੇ ਮਾਨ?
ਕੋਈ ਵੀਰ ਫੋਨ ਲਾ ਲੇ ਖੁੱਲਾ, ਇਹ ਨਹੀਂ ਕਿ 100 200 ਵਾਲਾ ਨਹੀਂ, ਖੁੱਲਾ ਖੁੱਲਾ ਕਰ ਦਾਂਗੇ, ਮੌਕੇ ਤੇ ਕਰ ਦਾਂਗੇ।
ਅੱਛਾ, ਖੁੱਲਾ ਹੀ ਹੋਊਗਾ ਠੀਕ, ਚਲੋ ਫਿਰ ਮੌਕੇ ਤੇ ਕਰਿਓ ਮਾਨ ਫਿਰ, ਕੋਈ ਵੀਰ ਫੋਨ ਲਾਵੇ।
ਕਿਉਂਕਿ ਵੀਰ ਜੀ ਸਾਡੇ ਕੋਲ ਜਿਹੜੀ ਸਿੱਧੀ ਗੱਲ ਖੜਦੇ ਆ, ਜ਼ਿਆਦਾ ਵਪਾਰੀ ਵੀਰ ਹੀ ਖੜਦੇ ਆ, ਵੇਚਣ ਵਾਲੇ ਖੜਦੇ ਆ।
ਅੱਛਾ, ਵੇਚਣ ਵਾਲੇ ਖੜਦੇ।
ਤੇ ਮੁੱਲ ਤੁਹਾਨੂੰ ਆਪੇ ਵੈੜਾਂ ਤੋਂ ਵੇਖ ਕੇ ਪਤਾ ਲੱਗ ਜੂਗਾ ਕਿੱਡੇ ਕੁ ਮੁੱਲ ਆ।
ਠੀਕ ਹੈ,
ਆਹ ਹੁਣ ਵੈੜ ਕਿਉਂ ਨਹੀਂ 45 ਦੀ ਵੇਚਦੀ, ਕਿ ਬੱਚੇ ਨੂੰ ਵੇਚਣ ਵਾਲੀ ਉਹ ਵੀ 45 ਦੀ ਵੇਚ ਜੂ, ਜਿੰਨੀ ਸਕੀਨੀ ਵੱਸੀ ਦੇ।
ਠੀਕ ਹੈ, ਠੀਕ ਹੈ।
ਹਾਂਜੀ
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਵੇਖ ਕੇ ਖੜੇ ਹਨਾ।
ਕਰਕੇ, ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਜਿਹੜੀ ਕਾਫੀ ਸੋਹਣੀ ਵੈੜ ਹੈ, ਜਿਹੜੀ ਚੰਗੇ ਕੱਦ ਕਾਠ ਵਾਲੀ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਵੀ ਵੀਰ ਜੀ ਪਹਿਲਣ ਜੀ, ਹਜੇ ਢਿੱਲ ਢੁੱਲ ਬੜੀ ਜੀ।
ਅੱਛਾ, ਠੀਕ ਆ।
ਹਾਂਜੀ, ਪਹਿਲਣ ਹੀ ਵੱਸੀ ਜੀ।
ਤੇ ਇਹ ਕਿੰਨਾ ਕੁ ਚਵਾਜੂ ਦੁੱਧ?
ਇਹ ਵੀਰ ਜੀ ਜੇ ਲਈ ਜੇ ਜਿਹੜੇ ਫਾਰਮ ਕੋਲ ਲਈ ਆਵੇ ਕਰੀਓ, ਬਹੁਤ ਵੱਡਾ ਹੈ ਤੇ ਪੱਧਰਾ ਜਿਹਾ ਫਾਰਮ ਹੈ, ਲੇਕਿਨ ਉਹਨਾਂ ਕੋਲ ਸਾਰੀਆਂ 30 ਪਲੱਸ ਹੀ ਸੀਗਾ।
ਅੱਛਾ
ਹਾਂਜੀ, 30 ਪਲੱਸ ਆਂਦੇ, ਸਾਡੀਆਂ ਪਹਿਲਣਾਂ ਕੱਢਦੀਆਂ ਵਾ, ਤੇ ਅਸੀਂ ਨਹੀਂ ਆਂਦੇ 30 ਕੱਢਣਾ 25 ਕੱਢਣਾ ਆ, ਕੋਈ ਆਪਦੀ ਸਮਝ ਨਾ ਵੇਖੇ, ਇਹ ਕੁਆਲਿਟੀ ਪੂਰੀ ਆ, ਬਰੀਡ ਪੂਰੀ ਆ, ਬਰੀਡ 101% ਆ।
ਅੱਛਾ, ਆਪਣੀ ਸਮਝ ਨਾਲ ਵੇਖ ਲੈ ਜਿਹੜੀ।
ਹਾਂਜੀ,
ਚਲੋ ਫਿਰ ਤੋਰੋ ਹਾਂ ਇੱਕ ਵਾਰੀ। ਆਹ ਦੇਖ ਸਕਦੇ, ਛੋਟਾ ਜਿਹਾ ਫੇਸ ਹੈ ਤੇ ਛੋਟੇ ਛੋਟੇ ਕੰਨ ਆ ਤੇ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ ਜਿਹੜੀ, ਰਾਜੀ ਰੂਜੀ ਪੂਰੀ ਆ ਜਿਹੜੀ, ਚੰਗੀ ਤਿਆਰ ਹੋਣੀ ਆ ਥੱਲਿਓਂ।
ਇਹ ਆ ਕਿ ਵੀਰ ਜੀ ਅਸੀਂ ਗਾਰੰਟੀ ਦੇਖਦੇ ਬਰੀਡ ਦੀ, ਇਹ ਵਜਣ ਆ, ਕੱਦ ਵਜਣ ਆ, ਰਾਜੀ ਆ, ਸਾਰੇ ਪਾਸੇ ਚੰਗੀ ਹੈ, ਜੇ ਦਿਨ 10 ਲੈ ਜਾਊਗੀ।
ਹਾਂਜੀ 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 ਹਾਂਜੀ, ਠੀਕ ਹੈ।
ਹਾਂਜੀ,
ਬਾਕੀ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ,
ਹਜੇ ਵੀਰ ਜੀ ਸਹਿਜ ਹੀ ਆਉਣ ਡਿਆ ਜੇ, ਹਜੇ ਥਣਾਂ 'ਚ ਦੁੱਧ ਨਹੀਂ ਜੇ ਪਾਇਆ, ਹਜੇ ਸਹਿਜ ਹੀ ਆਉਣ।
ਸੋਹਣੀ ਆ ਕਾਫੀ ਫੈਟ ਜਿਹੜੀ ਆ ਦੇਖ ਸਕਦੇ ਜੀ। ਤੇ ਇਹ ਕਿੰਨੇ ਦੀ ਵੀਰ ਜੀ ਫਿਰ ਦੇ ਦੇਣੀ ਆਪਾਂ?
ਇਹਦਾ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ 70 ਕਰਾ ਲਓ, 65,000 ਚੋਂ ਮਾਨਦਾਨ ਕਰ 65 ਚੋਂ ਮਾਨਦਾਨ ਕਰ।
ਅੱਛਾ, 65 ਚੋਂ ਮਾਨਤਾਨ ਖੁੱਲਾ ਕਰ ਦੋਗੇ।
ਹਾਂ ਹਾਂਜੀ ਹਾਂਜੀ ਵੀਰ ਜੀ।
ਚਲੋ ਬਾਕੀ ਕੋਈ ਫੋਨ ਲਾਵੇ ਹਨਾ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਵੀਰ ਜੀ, ਬਸ ਇਹੀ ਬੇਨਤੀ ਹੈ ਕਿ ਕੋਈ ਵੀਰ ਆਵੇ ਇੱਥੇ, ਆਪਦੀ 2-3 ਡੰਗ ਤਸੱਲੀ ਕਰੇ।
ਹਾਂਜੀ,
ਇਹ ਨਹੀਂ ਕਿ ਇਹਨਾਂ ਨੂੰ ਬਾਜ਼ਾਰ ਲਾਏ ਆ, ਸਵੇਰ ਦੀ ਕੋਈ 6 ਵਜੇ ਦੀ ਚਵਾਈ ਹੋਈ ਆ, ਤੇ ਹੁਣ ਕੋਈ 2 ਦੇ ਕਰੀਬ ਹੋਊ ਟਾਈਮ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਇਹ ਹੈ ਕਿ ਚਲੋ ਆਪਣੇ ਕੋਈ ਟਾਈਮੋ ਟਾਈਮ ਚੋਲੇ, ਵੀਡੀਓ ਕਾਲ ਤੇ ਚਵਾਲੇ।
ਟਾਈਮ ਤੋਂ ਟਾਈਮ ਆਪਣੀ, ਹਾਂਜੀ, ਕੋਈ ਤਸੱਲੀ ਕਰਕੇ ਖੜੇ ਤੇ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਬਸ।
ਪਸ਼ੂ ਵੀਰ ਜੀ ਹੁਣ ਟੋਟਲ 4 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਚ ਚਾਖ ਕੇ ਖੜੇ। ਬਾਕੀ ਲਗਭਗ ਜਿਹੜੇ ਨੋਰਮਲ ਰੇਟ ਹੀ ਆ ਜਿਹੜੇ ਸਾਰੇ ਤੇ, ਕੋਈ ਵੀਰ ਫੋਨ ਲਾਵੇ, ਮਾਨ ਤਾਨ ਜਿਹੜਾ ਸਾਰੀਆਂ 'ਚ ਹੋ ਜਾਊਗਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆ ਬੱਚੇ ਜਿਹੜੇ ਪਹਿਲਾਂ ਵਿਖਾਏ ਨਹੀਂ ਗਏ, ਹੁਣ ਤੁਹਾਨੂੰ ਐਂਡ ਤੇ ਦਿਖਾ ਦਿੰਦੇ।
ਠਾਲਦਾ ਨਹੀਂ।
ਦੱਸੀਏ ਵੀਰ ਜੀ, ਪਹਿਲੇ ਨੰਬਰ ਵਾਲੀ ਦਾ ਕਿਹੜਾ ਜੀ?
ਪਹਿਲੇ ਨੰਬਰ ਵਾਲੀ ਦੀ ਆ ਵੱਸੀ ਜੇ। ਇਹਦੇ ਹਾਂ ਨਾੜੂ ਨਾਲ ਜੇ ਬੱਚਿਆਂ ਦੇ, ਬੱਚਿਆਂ ਦੇ ਨਾੜੂ ਨਾਲ ਜੇ।
ਠੀਕ ਹੈ, ਜਿਹੜੀ ਉਹ ਤੀਸਰੇ ਸੂਬੇ ਵੱਛੀ ਬੜੀ ਸੋਹਣੀ ਜੇ ਇਹਦੇ ਮਗਰ। ਆਹ ਦੇਖ ਸਕਦੇ ਨਾੜੂ ਜਿਹੜੇ ਨਾਲ ਹੀ ਆ, ਬਿਲਕੁਲ ਤਾਜ਼ੇ ਹੀ ਆ ਬੱਚੇ। ਦੂਸਰੇ ਵਾਲੀ ਦਾ ਕਿਹੜਾ ਕਿਹੜਾ ਬੱਚਾ ਜੀ?
ਉਹਦਾ ਆ ਵੱਸਾ ਜੇ, ਆ ਵੱਸਾ ਜੇ ਦੂਸਰੇ ਨੰਬਰ ਵਾਲੀ ਦਾ, ਇਹਦਾ ਵੀ ਨਾੜੂ ਨਾਲ ਜੇ।
ਅੱਛਾ, ਉਹਦਾ ਵੱਛਾ
ਹੁਣ ਹਨੇਰਾ ਦਿਖਣਾ ਨਹੀਂ ਜੇ, ਨਾੜੂ ਨਾਲ ਜੇ।
ਆਹ ਦੇਖ ਸਕਦੇ ਜੀ।
ਤੇ
ਤੇ ਆਹ ਵੀ ਵੱਛੀ ਹੈ ਕਾਲੇ ਰੰਗ ਦੀ।
ਆਹ ਲਾਸਟ ਦੀ ਕਾਲੇ ਰੰਗ ਦੀ ਵਿਖਾਈ, ਉਹਦੀ ਵੱਸੀ ਜੇ।
ਆਹ ਬੱਚੇ ਜਿਹੜੇ ਸਾਰੇ। ਠੀਕ ਹੈ ਜੀ।